ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੀਠਾ ਸਾਹਿਬ ਆਉਣ ਵਾਲੀ ਸਮੂਹ ਸੰਗਤ ਨੂੰ ਬੇਨਤੀ ਆ ਕਿ ਵੱਡੀਆਂ ਬੱਸਾਂ ਵਿੱਚ ਨਾ ਆਇਓ। ਆਪਣਾ ਇਹ ਲੋਹਗੜ੍ਹ, ਲੋਹਗੜ੍ਹ ਕਿਹੜਾ ਪੈਂਦਾ ਹੈ? ਲੋਹਗੜ੍ਹ ਤੋਂ ਅੱਗੇ ਬੱਸਾਂ ਨਹੀਂ ਜਾਣ ਦਿੰਦੇ। 50 ਸੀਟਾਂ ਵਾਲੀ ਬੱਸ ਵੀ ਅੱਗੇ ਨਹੀਂ ਜਾਣ ਦਿੱਤੀ। ਤੇ ਆਹ ਛੋਟੀਆਂ ਗੱਡੀਆਂ ਕਰਦੇ ਨੇ, ਇਹਨਾਂ ਦੇ ਫਿਰ ਪੈਸੇ ਅਲੱਗ ਲਏ ਜਾਂਦੇ ਨੇ। 400 ਰੁਪਇਆ ਪਰ ਸਵਾਰੀ, 400 ਰੁਪਇਆ ਪਰ ਸਵਾਰੀ 60 ਕਿਲੋਮੀਟਰ ਦਾ। ਤੇ ਬੇਨਤੀ ਆ ਵੀ ਜਿਹਨੇ ਵੀ ਆਉਣਾ, ਆਪਣਾ ਇੰਨਾ ਕੁ ਬਜਟ ਬਣਾ ਕੇ ਆਇਓ, ਇੰਨਾ ਕੁ ਖਰਚੇ ਪਾਣੀ ਦਾ ਹਿਸਾਬ ਕਿਤਾਬ ਕਰਕੇ ਆਇਓ ਕਿ ਖਰਚਾ ਪਾਣੀ, ਇਸ ਤਰ੍ਹਾਂ ਦੀਆਂ ਕਈ ਦਿੱਕਤਾਂ ਹੈ ਰਸਤੇ ਵਿੱਚ, ਖਾਣ ਪੀਣ ਨੂੰ ਵੀ ਆਪਣਾ ਹੈ, ਮਤਲਬ ਜਿੱਥੇ ਚਾਹ ਪਾਣੀ ਪੀਣਾ ਹੈ ਜਾਂ ਕੁਛ ਵੀ ਹੈ। ਤੇ ਮੇਰੇ ਦੱਸਣ ਦਾ ਕਾਰਨ ਇਹ ਵੀ ਮਤਲਬ ਕਈ ਵਾਰ ਬੰਦਾ ਆਇਆ, ਚਲੋ ਕੋਈ ਨਹੀਂ, ਬੱਸ ਦੇ ਪੈਸੇ ਦੇ ਤੇ ਆਪਾਂ ਟਿਕਟ ਤਾਂ ਕਟਾ ਲਈ ਆ, ਤੇ ਅੱਗੇ ਆਪਾਂ ਹੁਣ ਅੱਗੇ ਕਿਹੜਾ ਕੋਈ ਖਰਚਾ ਆਉਣਾ, ਮੱਥਾ ਹੀ ਟੇਕਣਾ, 200, 400, 500, ਕੋਈ ਬੰਦਾ 1000 ਜਾਂ 2000 ਲੈ ਕੇ ਆਉਂਦਾ। ਲੇਕਿਨ ਉਸ ਦੇ ਵਿੱਚੋਂ ਜੋ 400 ਰੁਪਇਆ ਤੁਹਾਡਾ ਇੱਕਦਮ ਹੋਰ ਨਿਕਲਣਾ, ਤਾਂ ਫਿਰ ਉਹ ਬਹੁਤ ਔਖਾ ਲੱਗਦਾ। ਤੇ ਜਿਹੜੀ ਇੱਥੇ ਖੱਜਲ ਖੁਆਰੀ ਆ, ਉਹ ਵੱਖਰੀ ਆ। ਇਹ ਕਿਉਂ ਉਹਨਾਂ ਨੇ ਕੀਤਾ, ਇਹ ਤਾਂ ਮੈਨੂੰ ਪਤਾ ਨਹੀਂ। ਕਹਿੰਦੇ ਕੋਈ ਹਾਦਸਾ ਹੋਵੇ ਤਾਂ ਕਰਕੇ ਕੀਤਾ, ਪਰ ਹਾਦਸਾ ਤਾਂ ਅੱਜ ਟ੍ਰੇਨ ਦਾ ਵੀ ਹੋ ਗਿਆ ਕਿ ਟ੍ਰੇਨਾਂ ਬੰਦ ਕਰਤੀਆਂ ਇਹਨਾਂ ਨੇ। ਜਾਂ ਤਾਂ ਕੋਈ ਹੋਵੇ ਨਾ, ਹਾਂ ਵੀ ਬਹੁਤ ਬੜੀ ਗੱਲ ਹੋਈ ਹੋਵੇ। ਇਹ ਹਾਦਸੇ ਤਾਂ ਹੁੰਦੇ ਰਹਿੰਦੇ ਰੋਡ ਰੋਡ ਤੇ, ਕੋਈ ਗੱਲ ਨਹੀਂ। ਤੇ ਇਸ ਕਰਕੇ ਬਾਈ, ਹਾਂਜੀ, ਇਸ ਕਰਕੇ ਬੇਨਤੀ ਹੈ ਵੀ ਭਾਈ ਜਿਹਨੇ ਵੀ ਆਉਣਾ, ਆਪਣਾ ਬਜਟ ਬਣਾ ਕੇ ਹੀ ਆਇਓ। ਤੇ ਅੱਜ ਸਾਡੀਆਂ ਦੋ ਬੱਸਾਂ ਸਾਡੀਆਂ ਲੁਧਿਆਣੇ ਤੋਂ ਆਈਆਂ ਸੀ ਤੇ ਤਿੰਨ ਬੱਸਾਂ ਹੋਰ, ਉਹ ਵੀ ਲੁਧਿਆਣੇ ਤੋਂ ਹੀ ਸੀ, ਤੇ ਉਹਨਾਂ ਨੂੰ ਵੀ ਅੱਗੇ ਨਹੀਂ ਜਾਣ ਦਿੱਤਾ। ਤੇ ਸਾਨੂੰ ਬਹੁਤ ਆਸ ਸੀ ਕਿ ਸਾਡੀ 50 ਸੀਟਰ ਬੱਸ ਆ ਕਿ ਸਾਨੂੰ ਜਾਣ ਦਿੱਤਾ ਜਾਊਗਾ, ਪਰ ਨਹੀਂ। ਕਦੇ ਕਦੇ ਇੱਦਾਂ ਲੱਗਦਾ ਜਿਵੇਂ ਕਿਸੇ ਕੋਈ ਬਦਲਾ ਲਿੱਤਾ ਜਾ ਰਿਹਾ ਹੋਵੇ ਕੁਛ, ਕਦੇ ਕਦੇ ਲੱਗਦਾ। ਬਾਕੀ ਚਲੋ ਹੋ ਸਕਦਾ ਸਾਡੀ ਸੇਫਟੀ ਲਈ ਹੋਵੇ, ਪਰ ਹੈ ਜ਼ਰੂਰ। ਆਉਣ ਵਾਲੀ ਸੰਗਤ ਜ਼ਰੂਰ ਇਸ ਵੱਲ ਧਿਆਨ ਦਿਓ, ਆਪਣਾ ਥੋੜ੍ਹਾ ਜਿਹਾ ਬਜਟ ਬਣਾ ਕੇ ਹੀ ਆਓ। ਤੇ ਇੰਨੀ ਕੁ ਤੁਹਾਡੇ ਬੇਨਤੀ ਕਰਨੀ ਸੀ। ਤੇ ਬਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜੋ ਸੱਚਾਈ ਆ ਉਹ ਤੁਹਾਨੂੰ ਦੱਸਤੀ ਆ। ਹੁਣ ਤੁਹਾਨੂੰ ਕਿੱਦਾਂ ਵੀ ਲੱਗ ਰਿਹਾ ਕਿ ਮੈਂ ਤੁਹਾਨੂੰ ਕੀ ਕਿਹਾ, ਨਹੀਂ ਕਿਹਾ, ਤੁਹਾਡੀ ਆਪਣੀ ਆਪਣੀ ਸੋਚ ਆ, ਠੀਕ ਆ। ਤੋ ਇਸ ਤਰ੍ਹਾਂ, ਠੀਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।